ਸ਼ਹੀਦ ਭਾਈ ਤਾਰੂ ਸਿੰਘ ਗੁਰਮਤਿ ਪ੍ਰਚਾਰ ਸੁਸਾਇਟੀ ਵੱਲੋਂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ 87ਵਾਂ 12 ਰੋਜ਼ਾ ਦਸਤਾਰ ਦੁਮਾਲਾ ਅਤੇ ਸੁੰਦਰ ਲਿਖਾਈ ਮੁਕਾਬਲਾ ਗੁਰਦੁਆਰਾ ਗੁਰੂ ਨਾਨਕ ਦਰਬਾਰ ਰਸੂਲਪੁਰ ਫਾਟਕ ਵਿਖੇ ਕਰਵਾਇਆ ਗਿਆ, ਜਿਸ ਵਿੱਚ ਬੱਚਿਆਂ ਅਤੇ ਇਲਾਕੇ ਦੀਆਂ ਸੰਗਤਾਂ ਨੇ ਭਾਰੀ ਉਤਸ਼ਾਹ ਨਾਲ ਭਾਗ ਲਿਆ। ਇਸ ਮੌਕੇ ਬੱਚਿਆਂ ਵੱਲੋਂ ਧਾਰਮਿਕ ਕਵੀਸ਼ਰੀ, ਗੀਤ, ਕਵਿਤਾਵਾਂ ਨਾਲ ਸੰਗਤਾਂ ਨੂੰ ਨਿਹਾਲ ਕੀਤਾ।
ਹੱਥ ਜੋੜ ਕੇ ਕਰੇ ਪੁਕਾਰਾਂ ਨੂੰ, ਮਿੱਟੀ ਦੇ ਵਿੱਚ ਰੋਲੋ ਨਾ। ਹਰ ਪਾਸੇ ਹੈ ਸੋਭਾ ਸਾਡੇ ਸਿੱਖ ਕਿਰਦਾਰਾਂ ਦੀ, ਹਰ ਪਾਸੇ ਹੈ ਸੋਭਾ ਸਾਡੇ ਸਿੱਖ ਕਿਰਦਾਰਾਂ ਦੀ।
ਬੰਨ੍ਹੋ ਦਸਤਾਰਾਂ ਨੂੰ, ਚੁੱਕਦੀ ਹੈ ਦੁਨੀਆ ਸਾਰੀ, ਸਾਡੇ ਕਿਰਦਾਰਾਂ ਨੂੰ, ਚੁੱਕਦੀ ਹੈ ਦੁਨੀਆ ਸਾਰੀ।
ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਵਿਚਾਰ ਕਰਨ ਜਾ ਰਹੇ ਹਾਂ, ਜੀਵਨ ਕੀ ਹੈ। 2.5 ਕਿਲੋ ਦਾ ਵਜ਼ਨ ਹੁੰਦਾ ਹੈ ਇਸ ਦੁਨੀਆ ਤੇ ਆਏ ਦਾ, 2.5 ਕਿਲੋ ਦਾ ਵਜ਼ਨ ਹੁੰਦਾ ਹੈ ਇਸ ਦੁਨੀਆ ਤੋਂ ਜਾਏ ਦਾ।
ਇੱਕ ਓੰਕਾਰ, ਸਤਿਨਾਮ ਕਰਤਾ ਪੁਰਖ, ਨਿਰਭਉ ਨਿਰਵੈਰ, ਅਕਾਲ ਮੂਰਤ, ਅਜੂਨੀ ਸੈਭੰ ਗੁਰ ਪ੍ਰਸਾਦਿ, ਜਪ ਆਦਿ ਸੱਚ, ਜੁਗਾਦਿ ਸੱਚ, ਹੈ ਭਿ ਸੱਚ, ਨਾਨਕ ਹੋਸੀ ਭਿ ਸੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਤੁਹਾਡੇ ਸਾਹਮਣੇ ਕਵਿਤਾ ਪੇਸ਼ ਕਰਨ ਜਾ ਰਹੀ ਹਾਂ, ਜਿਸ ਦਾ ਵਿਸ਼ਾ ਹੈ ਗੁਰੂ ਗੋਬਿੰਦ ਸਿੰਘ ਸੀ ਉਹ। ਜਿਹਨੇ ਅੰਮ੍ਰਿਤ ਕੀਤਾ ਤਿਆਰ, ਗੁਰੂ ਗੋਬਿੰਦ ਸਿੰਘ ਸੀ ਉਹ।
ਕੇਸ ਕਦੀ ਕਤਲ ਨਹੀਂ ਕਰਵਾਉਣੇ, ਭੇਡਾਂ ਵਾਂਗੂ ਨਹੀਂ ਕਟਵਾਉਣੇ, ਆਪਣੇ ਸਿਰ ਤੇ ਸਜਾ ਸਜਾਣੇ, ਤੰਬਾਕੂ ਕੋਲੋਂ ਦੂਰ ਹੀ ਰਹਿਣਾ, ਆਪਣੇ ਗੁਰੂ ਦਾ ਮੰਨਣਾ ਕਹਿਣਾ।
ਕਲਮ ਦਵਾਤੀ ਉਠਾ ਕੇ ਧੰਨ ਗੁਰੂ ਅੰਗਦ ਸਾਹਿਬ ਨੇ, 35 ਅੱਖਰਾਂ ਦੀ ਸੀ ਗੁਰਮੁਖੀ ਆਪ ਲਿਖਾਈ।
ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ, ਜਪ ਆਦਿ ਸੱਚ, ਜੁਗਾਦਿ ਸੱਚ, ਹੈ ਭਿ ਸੱਚ, ਨਾਨਕ ਹੋਸੀ ਭਿ ਸੱਚ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ।
ਇਸ ਮੌਕੇ ਪਹੁੰਚੇ ਸੁਸਾਇਟੀ ਦੇ ਮੈਂਬਰਾਂ ਅਤੇ ਅਹੁਦੇਦਾਰਾਂ ਵੱਲੋਂ ਬੱਚਿਆਂ ਨੂੰ ਦਸਤਾਰ ਸਿਖਲਾਈ ਦਿੱਤੀ ਗਈ ਅਤੇ ਧਾਰਮਿਕ ਕਵਿਤਾਵਾਂ, ਕਵੀਸ਼ਰੀ ਦੀ ਤਿਆਰੀ ਵੀ ਕਰਾਈ ਗਈ ਅਤੇ ਵੱਖ-ਵੱਖ ਪਹੁੰਚੇ ਹੋਏ ਆਗੂਆਂ ਵੱਲੋਂ ਵੀ ਸੁਸਾਇਟੀ ਵੱਲੋਂ ਕੀਤੇ ਜਾ ਰਹੇ ਇਹਨਾਂ ਕਾਰਜਾਂ ਦੀ ਸ਼ਲਾਘਾ ਕੀਤੀ ਗਈ।
ਇਤਿਹਾਸ ਦੀਆਂ ਸਾਖੀਆਂ ਸੁਣਾਉਣਾ ਕਿਸੇ ਸਮੇਂ ਸਾਡੀ ਰਵਾਇਤ ਦਾ ਹਿੱਸਾ ਹੋਇਆ ਕਰਦੀਆਂ ਸਨ।
ਜੋ ਕਿ ਭਾਈ ਤਾਰੂ ਸਿੰਘ ਪੱਟੀ ਤੋਂ ਵੀਰ ਸਾਰੇ ਆਏ ਨੇ, ਇਹਨਾਂ ਨੂੰ ਵਧਾਈ ਦਿੰਦੀ ਹਾਂ। ਕੁਝ ਚੰਗਾ ਸਿੱਖ ਕੇ ਚੰਗੇ ਪਾਸੇ ਜਾਣਗੇ। ਇਹੋ ਜਿਹੇ ਨੇਕ ਉਪਰਾਲੇ ਜੋ ਕਿ ਹੋਣੇ ਚਾਹੀਦੇ ਆ।
ਸੁਸਾਇਟੀ ਦੇ ਅਹੁਦੇਦਾਰਾਂ ਵੱਲੋਂ ਇਸ ਕੈਂਪ ਨੂੰ ਕਾਮਯਾਬ ਬਣਾਉਣ ਲਈ ਅਤੇ ਸਹਿਯੋਗ ਦੇਣ ਲਈ ਸੰਗਤਾਂ ਦਾ ਧੰਨਵਾਦ ਕੀਤਾ ਗਿਆ ਅਤੇ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਨੂੰ ਇਹੋ ਜਿਹੇ ਕੈਂਪ ਲਗਾਉਣ ਲਈ ਬੇਨਤੀ ਵੀ ਕੀਤੀ ਗਈ। ਇਸ ਮੌਕੇ ਭਾਈ ਨਿਰੰਜਨ ਸਿੰਘ ਸਰਹਾਲੀ ਵਾਲਿਆਂ ਵੱਲੋਂ ਆਪਣੇ ਕਵੀਸ਼ਰੀ ਜਥੇ ਨਾਲ ਹਾਜ਼ਰੀ ਲਗਵਾਈ ਗਈ।
ਸੋ ਧੰਨਵਾਦ ਤੁਹਾਡਾ ਸਭਨਾਂ ਦਾ, ਜਿਨ੍ਹਾਂ ਨੇ ਤੁਸੀਂ ਇਸ ਕੈਂਪ ਨੂੰ ਸਫਲ ਬਣਾਉਣ ਦੇ ਵਿੱਚ, ਗਰਮੀ ਵੀ ਬਹੁਤ ਸੀ, ਇਸ ਗਰਮੀ ਦੇ ਵਿੱਚ ਤੁਸੀਂ ਵੱਡੀ ਗਿਣਤੀ ਵਿੱਚ ਬੈਠੇ ਹੋ ਤੇ ਬੈਠ ਕੇ ਤੁਸੀਂ ਸਾਥ ਦਿੱਤਾ ਹੈ। ਅਸੀਂ ਤੁਹਾਡਾ ਸਮੁੱਚੀ ਟੀਮ ਦੇ ਵੱਲੋਂ ਧੰਨਵਾਦ ਕਰਦੇ ਹਾਂ। ਸੋ
ਜਿਹੜਾ ਸਭ ਦੇ ਬੇੜੇ ਤਾਰੇ, ਸੁਣਿਆ ਜਿਸ ਦੇ ਵੱਲ ਹੋਵੇ, ਉਹ ਨਾ ਕਦੇ ਕਿਸੇ ਤੋਂ ਹਾਰੇ। ਉਸ ਦੀ ਰਹਿਮਤ ਦੇ ਨਾਲ ਹੁੰਦੇ ਤੇ ਮਿੱਠੇ ਖੂਹ ਜੋ ਹੋਵਣ ਖਾਰੇ। ਰਸੂਲਪੁਰੀ ਲੱਗ ਚਰਨੀਂ ਉਸ ਦੇ, ਤੇ ਜਿਹੜਾ ਜੀਵਨ ਮਰਨ ਸਵਾਰੇ, ਤੇ ਜਿਹੜਾ ਜੀਵਨ ਮਰਨ ਸਵਾਰੇ।
ਸੰਤ ਸ਼ਰਨ ਜੋ ਜਨ ਪਰੈ, ਸੋ ਜਨ ਉਧਰਨਹਾਰੇ। ਸੰਤ ਬਿਨ ਨਾਨਕ ਬਹੁਰ ਬਹੁਰ ਅਵਤਾਰ।
ਪਹਿਲੇ, ਦੂਜੇ ਅਤੇ ਤੀਜੇ ਨੰਬਰ ਤੇ ਆਉਣ ਵਾਲੇ ਬੱਚਿਆਂ ਤੋਂ ਇਲਾਵਾ ਪਹੁੰਚੀਆਂ ਹੋਈਆਂ ਸ਼ਖਸੀਅਤਾਂ ਨੂੰ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਵੀ ਕੀਤਾ ਗਿਆ।
ਸੋ ਜਿਹੜਾ ਲਾਸਟ
ਸਰਬੱਤ ਦੇ ਭਲੇ ਦੀ ਅਰਦਾਸ ਕਰਨ ਉਪਰੰਤ ਇਹ ਕੈਂਪ ਸਮਾਪਤ ਹੋਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਹੀਦ ਭਾਈ ਤਾਰੂ ਸਿੰਘ ਗੁਰਮਤਿ ਪ੍ਰਚਾਰ ਸੁਸਾਇਟੀ ਦੇ ਵੱਲੋਂ ਜਿਵੇਂ ਕਿ ਪਿਛਲੇ ਕਾਫੀ ਲੰਮੇ ਸਮੇਂ ਤੋਂ ਵੱਖ-ਵੱਖ ਪਿੰਡਾਂ, ਸ਼ਹਿਰਾਂ, ਕਸਬਿਆਂ ਦੇ ਵਿੱਚ ਗੁਰਮਤਿ ਪ੍ਰਚਾਰ ਪ੍ਰਸਾਰ ਹਿੱਤ ਸੁੰਦਰ ਦਸਤਾਰ ਅਤੇ ਦਮਾਲੇ ਮੁਕਾਬਲੇ ਆਯੋਜਿਤ ਕੀਤੇ ਜਾਂਦੇ ਹਨ। ਇਸੇ ਲੜੀ ਦੇ ਤਹਿਤ ਅੱਜ ਰਸੂਲਪੁਰ ਫਾਟਕ ਮਖੂ ਦੀ ਸੰਗਤ ਦੇ ਵੱਲੋਂ ਆਪਣੇ ਇਲਾਕੇ ਦੇ ਵਿੱਚ ਇਹ ਵਿਸ਼ੇਸ਼ ਪ੍ਰੋਗਰਾਮ ਉਲੀਕਿਆ ਗਿਆ ਸੀ, ਜਿਸ ਦੇ ਤਹਿਤ ਨੌਜਵਾਨ ਦਸਤਾਰ ਕੋਚ ਵੀਰਾਂ ਨੇ ਬੜੀ ਹੀ ਵਧੀਆ ਭੂਮਿਕਾ ਨਿਭਾਉਂਦੇ ਹੋਏ ਇੱਥੋਂ ਦੇ ਬੱਚਿਆਂ ਨੂੰ ਲਗਾਤਾਰ 11-12 ਦਿਨ ਦਸਤਾਰ ਸਜਾਉਣ ਦੀ ਮੁਕੰਮਲ ਜਾਣਕਾਰੀ ਦਿੰਦੇ ਹੋਏ ਉਹਨਾਂ ਬੱਚਿਆਂ ਦੀ ਹੌਸਲਾ ਅਫਜ਼ਾਈ ਕੀਤੀ। ਇਲਾਕੇ ਦੀ ਸੰਗਤ ਨੇ ਅਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਬਹੁਤ ਹੀ ਵਧੀਆ ਸਹਿਯੋਗ ਦਿੱਤਾ। ਇਸ ਸੁੰਦਰ ਦਸਤਾਰ ਅਤੇ ਦਮਾਲੇ ਮੁਕਾਬਲੇ ਦੇ ਵਿੱਚ ਲਗਭਗ 100 ਦੇ ਕਰੀਬ ਬੱਚਿਆਂ ਨੇ ਅਤੇ ਇਲਾਕੇ ਦੀ ਸੰਗਤ ਨੇ ਹਿੱਸਾ ਲਿਆ। ਸੋ ਜਿੱਥੇ ਇਸ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਆਪਣਾ ਯੋਗਦਾਨ ਸਿੱਖੀ ਨੂੰ ਪ੍ਰਫੁੱਲਤ ਕਰਨ ਦੇ ਲਈ ਪਾਇਆ ਹੈ। ਅਸੀਂ ਹੋਰ ਇਲਾਕਿਆਂ, ਪਿੰਡਾਂ, ਸ਼ਹਿਰਾਂ, ਸਕੂਲਾਂ ਦੀਆਂ ਜਾਂ ਜਿਹੜੇ ਕਸਬੇ ਸਾਡੇ ਇਸ ਪੰਜਾਬ ਖੇਤਰ ਦੇ ਨਾਲ ਸੰਬੰਧਿਤ ਹਨ, ਉਹਨਾਂ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਨੂੰ ਵੀ ਇਹੀ ਅਪੀਲ ਕਰਨੀ ਚਾਹੁੰਦੇ ਹਾਂ ਕਿ ਸਾਡੀ ਨੌਜਵਾਨ ਪੀੜ੍ਹੀ ਨੂੰ, ਸਾਡੇ ਬੱਚਿਆਂ ਨੂੰ ਸਾਡੀ ਰਵਾਇਤ, ਸਾਡੇ ਜੋ ਖਾਲਸਾਈ ਬੋਲੇ ਹਨ, ਜੋ ਸਾਡੀ ਖਾਲਸਾਈ ਰਵਾਇਤ ਹੈ, ਜੋ ਸਾਡੀਆਂ ਪਰੰਪਰਾਵਾਂ ਹਨ, ਉਹਨਾਂ ਦੇ ਨਾਲ ਜੋੜਦੇ ਹੋਏ ਸੁੰਦਰ ਦਸਤਾਰ ਅਤੇ ਦਮਾਲੇ ਇਹੋ ਜਿਹੇ ਜੋ ਕੈਂਪ ਆਯੋਜਿਤ ਕਰਨ ਦੀ ਸਾਨੂੰ ਅਗਾਂਹ ਅੱਗੇ ਵੀ ਲੋੜ ਹੈ। ਮਹਾਰਾਜ ਜੀ ਚੜ੍ਹਦੀ ਕਲਾ ਬਖਸ਼ਿਸ਼ ਕਰਨ, ਸਾਡੇ ਬੱਚੇ ਨੌਜਵਾਨੀ ਨਸ਼ੇ ਵਰਗੀਆਂ ਅਲਾਮਤਾਂ ਨੂੰ ਛੱਡ ਕੇ ਆਪਣੀ ਪਰੰਪਰਾ ਦੇ ਵੱਲ ਵਾਪਸ ਮੁੜ ਸਕਣ। ਗੁਰਮਤਿ ਪ੍ਰਚਾਰ ਪ੍ਰਸਾਰ ਇਹ ਜੋ ਫੁਲਵਾੜੀ ਹੈ ਸਾਡੀ ਮਹਿਕਦੀ ਚਹਿਕਦੀ ਰਹੇ, ਇਹੋ ਹੀ ਸਾਡਾ ਮੇਨ ਮਕਸਦ ਹੈ।
ਕਿੰਨਵਾਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਹੀਦ ਭਾਈ ਤਾਰੂ ਸਿੰਘ ਗੁਰਮਤਿ ਪ੍ਰਚਾਰ ਸੁਸਾਇਟੀ, ਜਿਹਨੂੰ ਹੋਂਦ ਵਿੱਚ ਆਇਆਂ 2 ਸਾਲ ਹੋਏ ਨੇ, ਇਸ 2 ਸਾਲ ਦੇ ਵਕਫੇ ਦੇ ਵਿੱਚ 87 ਧਾਰਮਿਕ ਮੁਕਾਬਲੇ, ਜਿਵੇਂ ਦਸਤਾਰ ਦੁਮਾਲਾ, ਗੁਰਬਾਣੀ ਕੰਠ, ਕੁਇਜ਼ ਕੰਪੀਟੀਸ਼ਨ, ਸੁੰਦਰ ਲਿਖਾਈ ਮੁਕਾਬਲੇ, ਪੇਂਟਿੰਗ ਮੁਕਾਬਲੇ ਵੱਖ-ਵੱਖ ਸਥਾਨਾਂ ਦੇ ਉੱਤੇ ਸੰਗਤਾਂ ਦੀ ਮੰਗ ਦੇ ਉੱਤੇ ਕੀਤੇ ਜਾਂਦੇ ਨੇ। ਦੂਸਰੀ ਵਾਰ ਮਾਲਵੇ ਦੀ ਧਰਤੀ ਉੱਤੇ ਗੁਰਦੁਆਰਾ ਰਸੂਲਪੁਰ ਫਾਟਕ ਨਾਨਕ ਦਰਬਾਰ ਵਿਖੇ ਇੱਥੋਂ ਦੇ ਜਿਹੜੇ ਮੇਨ ਉਦਮੀ ਵੀਰ ਸਨ ਭਾਈ ਲਖਵੀਰ ਸਿੰਘ ਜੀ ਰਸੂਲਪੁਰੀ, ਜਿਹੜੇ ਕਵੀ ਵੀ ਨੇ, ਨਾਲ ਗੁਰਦੁਆਰਾ ਸਾਹਿਬ ਦੇ ਹੈੱਡ ਗ੍ਰੰਥੀ ਭਾਈ ਸੁਰਿੰਦਰ ਸਿੰਘ ਅਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਨਾਲ 12 ਰੋਜ਼ਾ ਦਸਤਾਰ ਦੁਮਾਲਾ ਸੁੰਦਰ ਲਿਖਾਈ ਸਿਖਲਾਈ ਕੈਂਪ ਲਗਾਇਆ ਗਿਆ ਸੀ, ਜਿਸ ਦੀ ਅੱਜ ਸਮਾਪਤੀ ਹੋਈ ਹੈ। ਇਸ ਸਮਾਪਤੀ ਦੇ ਅੰਦਰ ਨਗਰ ਨੇ ਬੜੀ ਚੜ੍ਹਦੀ ਕਲਾ ਦੇ ਨਾਲ ਆਪਣਾ ਜਿਹੜਾ ਯੋਗਦਾਨ ਆ ਉਹ ਪਾਇਆ, ਸਹਿਯੋਗ ਕੀਤਾ ਹੈ। ਸੋ ਸੁਸਾਇਟੀ ਇੱਕ ਏਜੰਡਾ ਲੈ ਕੇ ਚੱਲੀ ਹੈ ਕਿ ਜਿਹੜਾ ਪੰਜਾਬ ਹੈ ਗੁਰਾਂ ਦੇ ਨਾਂ ਦੇ ਉੱਤੇ ਵਸਦਾ ਸੀ, ਵਾਪਸ ਉਹੋ ਜਿਹਾ ਪੰਜਾਬ ਅਸੀਂ ਦੁਬਾਰਾ ਪੈਦਾ ਕਰ ਸਕੀਏ। ਤੇ ਇਹ ਸਭ ਕੁਝ ਕਰਨ ਦੇ ਲਈ ਅਸੀਂ ਸਮੁੱਚੀਆਂ ਸਿੱਖ ਸੰਗਤਾਂ ਨੂੰ, NRI ਭਰਾਵਾਂ ਨੂੰ ਬੇਨਤੀ ਕਰਦੇ ਹਾਂ ਕਿ ਪਹਿਲਾਂ ਸਾਨੂੰ ਉਲਾਂਭਾ ਹੁੰਦਾ ਸੀ, ਕੋਈ ਕੁਝ ਕਰਦਾ ਨਹੀਂ ਸਾਡੇ ਬੱਚਿਆਂ ਨੂੰ ਸੰਭਾਲਣ ਦੇ ਲਈ। ਹੁਣ ਸੁਸਾਇਟੀਆਂ, ਨੌਜਵਾਨ ਵੀਰ ਅੱਗੇ ਲੱਗੇ ਨੇ, ਉਹ ਯਤਨ ਕਰ ਰਹੇ ਨੇ। ਲੋੜ ਹੈ ਤੁਹਾਡਾ ਸਾਥ ਦੇਣ ਦੀ। ਮੈਨੂੰ ਕਈ ਵਾਰੀ ਸੱਚ ਬੋਲਣ ਲੱਗਿਆਂ ਗੁੱਸਾ ਵੀ ਲੱਗਦਾ ਹੈ। ਅਸੀਂ ਸਾਧਾਂ ਨੂੰ ਬੜੀਆਂ ਵਧੀਆ ਵਧੀਆ ਗੱਡੀਆਂ ਲੈ ਕੇ ਦੇ ਦਿੱਤੀਆਂ, ਮਹਿੰਗੇ ਮਹਿੰਗੇ ਮੋਬਾਈਲ ਉਹਨਾਂ ਨੂੰ ਲੈ ਕੇ ਦਿੱਤੇ, ਪਰ ਉਹਨਾਂ ਨੇ ਜੋ ਕੁਝ ਭਾਵੇਂ ਸਕੂਲ ਖੜ੍ਹੇ ਕੀਤੇ, ਹੌਸਪੀਟਲ ਖੜ੍ਹੇ ਕੀਤੇ, ਉਹ ਉਹਨਾਂ ਦੇ ਬਿਜ਼ਨਸ ਦੇ ਸਥਾਨ ਬਣ ਕੇ ਰਹਿ ਗਏ। ਉਹਨਾਂ ਦੇ ਵਿੱਚ ਸਾਡੇ ਬੱਚੇ ਨਹੀਂ ਸਾਂਭੇ ਗਏ। ਸੋ ਬੱਚਿਆਂ ਨੂੰ ਸਾਂਭਣ ਦੇ ਲਈ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਨੂੰ ਅੱਗੇ ਆਉਣ ਦੀ ਲੋੜ ਹੈ ਤੇ ਉਹਨਾਂ ਨੂੰ ਤੁਹਾਡੀ ਸਪੋਰਟ ਦੀ ਲੋੜ ਹੈ। ਤੁਸੀਂ ਆਪਣੇ ਆਪਣੇ ਪਿੰਡਾਂ ਨੂੰ ਅਡਾਪਟ ਕਰੋ। ਜਿਹੜੇ ਤੁਹਾਡੇ ਪਿੰਡ ਵਿੱਚ ਨਸ਼ਾ ਕਰਨ ਵਾਲੇ ਬੱਚੇ ਨੇ, ਉਹਨਾਂ ਨੂੰ ਗੁਰਦੁਆਰਾ ਸਾਹਿਬ 'ਚ ਸੱਦ ਕੇ ਮਾਨ ਸਨਮਾਨ ਕਰੋ, ਉਹਨਾਂ ਦੀ ਖੁਰਾਕ ਦਾ ਪ੍ਰਬੰਧ ਕਰੋ। ਜਿੱਦਾਂ ਨੌਜਵਾਨ ਵੀਰ ਅੱਗੇ ਲੱਗੇ ਨੇ, ਸਿਖਲਾਈ ਕੈਂਪ ਆਪਣੇ ਪਿੰਡਾਂ ਵਿੱਚ ਲਾਏ ਜਾਣ ਗੁਰਮਤਿ ਦੇ, ਤਾਂ ਜੋ ਜਿਹੜਾ ਮਹਾਨ ਗੌਰਵਮਈ ਵਿਰਸਾ ਹੈ ਸਾਡਾ, ਉਸ ਵਿਰਸੇ ਤੋਂ ਬੱਚਿਆਂ ਨੂੰ ਜਾਣੂ ਕਰਵਾਇਆ ਜਾ ਸਕੇ। ਜੇ ਅਸੀਂ ਇੱਦਾਂ ਦੇ ਉਪਰਾਲੇ ਕਰਾਂਗੇ ਤੇ ਉਹ ਦਿਨ ਦੂਰ ਨਹੀਂ ਹੈ ਜਿਹੜਾ ਪੰਜਾਬ ਗੁਰਾਂ ਦੇ ਨਾਂ ਤੇ ਵਸਦਾ ਸੀ, ਦੁਬਾਰਾ ਉਹੋ ਜਿਹਾ ਪੰਜਾਬ ਨਾ ਬਣ ਸਕੇ। ਜੇ ਉਹ ਪੰਜਾਬ ਨਹੀਂ ਬਣ ਰਿਹਾ ਤੇ ਕਿਤੇ ਨਾ ਕਿਤੇ ਅਸੀਂ ਸਾਰੇ ਹੀ ਜ਼ਿੰਮੇਵਾਰ ਹਾਂ। ਸੋ ਆਓ ਸਾਨੂੰ ਯਤਨ ਕਰਨਾ ਚਾਹੀਦਾ ਹੈ। ਤੁਹਾਡੇ ਇਸ ਮਾਲਵੇ ਇਲਾਕੇ ਦੀ ਜਿਹੜੀ ਜ਼ਿੰਮੇਵਾਰੀ ਹੈ, ਅਸੀਂ ਵੀਰ ਨਿੰਦਰਪਾਲ ਸਿੰਘ ਜੀ ਮਲੰਗ ਸ਼ਾਹ ਵਾਲਾ, ਇਹਨਾਂ ਨੂੰ ਸ਼ਹੀਦ ਭਾਈ ਤਾਰੂ ਸਿੰਘ ਗੁਰਮਤਿ ਪ੍ਰਚਾਰ ਸੁਸਾਇਟੀ ਵੱਲੋਂ ਬਤੌਰ ਮਾਲਵੇ ਦਾ ਮਖੂ, ਜੀਰਾ ਅਤੇ ਫਿਰੋਜ਼ਪੁਰ ਏਰੀਆ ਦਾ ਜਿਹੜਾ ਇੰਚਾਰਜ ਹੈ, ਉਹ ਘੋਸ਼ਿਤ ਕੀਤਾ ਗਿਆ ਹੈ। ਇਹਨਾਂ ਦਾ ਕੰਟੈਕਟ ਨੰਬਰ ਵੀ ਇਹ ਵੀਰ ਜੀ ਆਪ ਹੀ ਦੱਸ ਦੇਣਗੇ। ਜਦੋਂ ਵੀ ਤੁਸੀਂ ਆਪਣੇ ਇਲਾਕੇ ਦੇ ਵਿੱਚ ਇੱਦਾਂ ਦਾ ਕੋਈ ਦਸਤਾਰ ਸਿਖਲਾਈ ਕੈਂਪ ਲਾਉਣਾ ਚਾਹੁੰਦੇ ਹੋ, ਤੁਸੀਂ ਸੰਪਰਕ ਕਰ ਸਕਦੇ ਹੋ। ਸਾਡੀ ਟੀਮ ਤੁਹਾਡੇ ਤੱਕ ਜ਼ਰੂਰ ਪਹੁੰਚਣ ਦਾ ਯਤਨ ਕਰੇਗੀ। ਅਸੀਂ ਨਹੀਂ ਕਹਿੰਦੇ, ਜੋ ਵੀ ਤੁਸੀਂ ਦੇਣਾ ਹੈ ਆਪਣੇ ਨਗਰ ਦੇ ਬੱਚਿਆਂ ਨੂੰ ਦੇਣਾ ਹੈ, ਜੋ ਕੁਝ ਵੀ ਤੁਸੀਂ ਕਰਨਾ ਹੈ ਆਪਣੇ ਬੱਚਿਆਂ ਦੇ, ਨਗਰ ਦੇ ਬੱਚਿਆਂ ਵਾਸਤੇ ਕਰਨਾ ਹੈ। ਸੋ ਇਸ ਕਰਕੇ ਤੁਸੀਂ ਉਪਰਾਲੇ ਕਰੋ। ਅਸੀਂ ਜਿੱਥੋਂ ਵੀ ਤੱਕ ਜਿੰਨੀ ਜੋਗੇ ਹਾਂ, ਓਨੀ ਜੋਗੇ ਤੁਹਾਡੇ ਨਾਲ ਖੜ੍ਹਨ ਦੇ ਲਈ ਤਿਆਰ ਹਾਂ।
ਸਾਡੇ ਨਾਲ ਮੌਜੂਦ ਹਨ ਭਾਈ ਨਿੰਦਰਪਾਲ ਸਿੰਘ ਜੀ ਮਲੰਗ ਸ਼ਾਹ ਵਾਲਾ, ਇਹਨਾਂ ਨਾਲ ਗੱਲਬਾਤ ਕਰਾਂਗੇ। ਹਾਂਜੀ, ਅੱਜ ਤੁਹਾਨੂੰ ਮਾਲਵਾ ਜ਼ੋਨ ਦੀ ਜਿਹੜੀ ਜ਼ਿੰਮੇਵਾਰੀ ਸੌਂਪੀ ਗਈ ਹੈ, ਕੀ ਕਹਿਣਾ ਚਾਹੋਗੇ ਇਸ ਬਾਰੇ?
ਸਾਰਿਆਂ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨਾਲੋਂ ਪਹਿਲਾਂ ਮੈਂ ਸ਼ਹੀਦ ਭਾਈ ਤਾਰੂ ਸਿੰਘ ਗੁਰਮਤਿ ਪ੍ਰਚਾਰ ਕਮੇਟੀ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਮੈਨੂੰ ਇਸ ਲਾਇਕ ਸਮਝਿਆ ਤੇ ਮੈਨੂੰ ਇੰਨਾ ਵੱਡਾ ਅਹੁਦਾ ਸੌਂਪਿਆ ਹੈ। ਮੈਂ ਉਹਨਾਂ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਤੇ ਮੈਂ ਆਪਦੇ ਵੱਲੋਂ ਪੂਰਾ ਕੋਸ਼ਿਸ਼ ਕਰੂੰਗਾ ਕਿ ਮੈਂ ਉਹਨਾਂ ਦੇ ਇੰਨੇ ਮਾਣ ਸਨਮਾਨ ਤੇ ਖਰਾ ਉਤਰਾਂ ਤੇ ਗੁਰੂ ਮਹਾਰਾਜ ਜੀ ਦੀ ਹਜ਼ੂਰੀ ਵਿੱਚ ਮੈਂ ਪ੍ਰਣ ਕਰਦਾ ਕਿ ਆਪਦੇ ਵੱਲੋਂ ਮੈਂ ਪੂਰੀ ਮਿਹਨਤ ਨਾਲ ਆਪਦਾ ਤਹਿ ਦਿਲੋਂ ਤਨੋਂ ਮਨੋਂ ਇਹ ਸੇਵਾ ਨੂੰ ਨਿਭਾਵਾਂਗਾ।
ਅੱਛਾ, ਨੌਜਵਾਨਾਂ ਨੂੰ ਕੀ ਅਪੀਲ ਕਰਨੀ ਚਾਹੋਗੇ?
ਮੈਂ ਨੌਜਵਾਨਾਂ ਨੂੰ ਇਹ ਅਪੀਲ ਕਰਨੀ ਚਾਹੁੰਦਾ ਕਿ ਸਾਰੇ ਜਣੇ ਵੱਧ ਤੋਂ ਵੱਧ ਸਿੱਖੀ ਸਰੂਪ ਨਾਲ ਜੁੜਨ ਅਤੇ ਨਸ਼ਿਆਂ ਤੋਂ ਦੂਰ ਹੋਣ, ਕਿਉਂਕਿ ਨਸ਼ੇ ਆਪਣੇ ਲਈ ਬਹੁਤ ਹੀ ਖਤਰਨਾਕ ਨੇ। ਤੇ ਨੌਜਵਾਨਾਂ ਨੂੰ ਇਹ ਬੇਨਤੀ ਹੈ ਕਿ ਸਾਰੇ ਜਣੇ ਰਲ ਮਿਲ ਕੇ ਆਪਣੇ ਨਿੱਕੇ ਭਰਾਵਾਂ ਨੂੰ ਵੀ ਇਸ ਬਾਰੇ ਦੱਸਣ ਆਪਾਂ ਨੂੰ ਵੀ ਆਪਾਂ ਦਸਤਾਰਾਂ ਨਾਲ ਜੁੜੀਏ, ਸਿੱਖੀ ਸਰੂਪ ਨਾਲ ਜੁੜੀਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਹੀਦ ਭਾਈ ਤਾਰੂ ਸਿੰਘ ਗੁਰਮਤਿ ਸੁਸਾਇਟੀ ਦਾ ਅਸੀਂ ਤਹਿ ਦਿਲੋਂ ਪੂਰੇ ਨਗਰ ਵੱਲੋਂ ਧੰਨਵਾਦ ਕਰਦੇ ਹਾਂ ਵੀਰ ਜਗਜੀਤ ਸਿੰਘ ਜੀ ਹੁਣਾਂ ਦਾ, ਜਿਹਨੇ ਸਾਡਾ ਇਹ ਸੱਦੇ ਨੂੰ ਕਬੂਲਦੇ ਹੋਏ ਸਾਨੂੰ ਕੈਂਪ ਦਾ ਸਮਾਂ ਬਖਸ਼ਿਸ਼ ਕੀਤਾ ਔਰ ਮਾਪਿਆਂ ਦੇ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਬੱਚਿਆਂ ਨੂੰ ਪ੍ਰੇਰ ਕੇ ਇਸ ਗੁਰਮਤਿ ਕੈਂਪ ਦੇ ਵਿੱਚ ਹਿੱਸਾ ਲੈਣ ਵਾਸਤੇ ਭੇਜਿਆ। ਮਾਪਿਆਂ ਨੂੰ ਬਹੁਤ ਬਹੁਤ ਲੱਖ ਲੱਖ ਵਧਾਈਆਂ ਹੋਣ, ਜਿਨ੍ਹਾਂ ਦੇ ਬੱਚੇ ਆਪਣੇ ਇਨਾਮ ਲੈ ਕੇ ਅੱਜ ਗਏ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹਨਾਂ ਦੇ ਜੋ ਕੈਂਪ ਲਾਇਆ ਵੀਰਾਂ ਨੇ, ਸੋ ਇਹਨਾਂ ਸਾਰੇ ਸੁਸਾਇਟੀ ਦਾ, ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ। ਉਹ ਸਾਡੇ ਨਗਰ ਦੇ ਵਿੱਚ ਰਸੂਲਪੁਰ ਤੇ ਆਏ, ਸਾਡੇ ਸੱਦੇ ਤੇ ਇਹਨਾਂ ਨੇ ਸੱਦਾ ਕਬੂਲ ਕੀਤਾ। ਕਬੂਲ ਕਰਦਿਆਂ ਹੋਇਆਂ ਤੇ ਇਹ 13 ਦਿਨਾਂ ਦਾ ਜੋ ਕੈਂਪ ਲੱਗਾ, ਜੋ ਅੱਜ ਸਮਾਪਤੀ ਹੋਈ ਹੈ, ਬੱਚਿਆਂ ਨੂੰ ਇਨਾਮ ਵੰਡੇ ਗਏ ਹਨ, ਜੋ ਫਸਟ ਬੱਚੇ ਆਏ ਹਨ। ਸੋ ਇਹਨਾਂ ਵੀਰਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ ਤੇ ਸੰਗਤ ਦਾ ਵੀ, ਨਗਰ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਆਪਣੇ ਬੱਚੇ ਇਸ ਕੈਂਪ ਵਿੱਚ ਭੇਜੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।